ਵਧੀਆ ਜੀ।
ਕਿੰਨਾ ਬਾਈ ਏਰੀਆ ਆ ਜਿਹੜਾ ਟਿੱਬੇ ਵਾਲਾ ਆਪਾਂ ਦੇਖੀਏ ਤੁਹਾਡੇ ਕੋਲੇ?
ਆ ਪੱਚੀ ਵਿੱਘੇ ਹੈ ਵੀਰੇ।
ਪੱਚੀ ਵਿੱਘੇ ਤੇ ਤਿੰਨ ਫਸਲਾਂ ਬਾਈ ਐਤਕੀਂ ਇਹਦੇ ਚ?
ਹਾਂਜੀ, ਤਿੰਨ ਫਸਲਾਂ ਵਿੱਚ ਹੈ।
ਗਵਾਰਾ ਹੋ ਗਿਆ, ਬਾਜਰਾ ਹੋ ਗਿਆ ਤੇ ਨਰਮਾ ਹੋ ਗਿਆ, ਹਨਾ?
ਬਾਜਰਾ ਹੋ ਗਿਆ, ਨਰਮਾ ਹੋ ਗਿਆ। ਹਾਂਜੀ। ਇੱਥੇ ਲਗਭਗ ਤਾਂ ਠੇਕੇ ਲੱਗਦੀ ਨੀ ਗੀ ਕਿ ਉਹ ਆਪ ਦੀ ਕਰਦੇ ਆ ਖੇਤੀ।
ਅੱਛਾ। ਹੂੰ।
ਜੇ ਲੱਗਦੀ ਹੋਵੇ ਤਾਂ ਇਹ ਆਈ ਕੋਈ ਅੱਠ ਹਜ਼ਾਰ ਰੁਪਇਆ ਵਿੱਘਾ ਰਹਿ ਜਾਂਦਾ।
ਅੱਠ। ਫੁਹਾਰਾ ਸਿਸਟਮ ਤੇ ਬਾਈ ਕੋਈ ਸਬਸਿਡੀ ਵਗੈਰਾ ਵੀ ਹੈਗੀ ਆ ਕਿਸਾਨ ਭਰਾਵਾਂ ਨੂੰ?
ਫੁਹਾਰਾ ਸਿਸਟਮ 'ਤੇ ਸਬਸਿਡੀ ਹੈਗੀ ਫੁਹਾਰਾ ਨੂੰ।
ਹੂੰ।
ਆਪਣੇ ਲਈ ਇਹ ਤਾਂ ਸਰਕਾਰ ਦਿੰਦੀ ਹੈ ਚਾਲੀ ਪਰਸੈਂਟ ਸਬਸਿਡੀ ਫੁਹਾਰਾ ਦੀ।
ਹੂੰ। ਪਾਣੀ ਕਿੰਨੇ ਫੁੱਟ ਤੇ ਬਾਈ ਜਿਹੜੀ ਆਪਣੇ ਮੋਟਰ ਲੱਗੀ ਹੈ ਇੱਥੇ?
ਮੋਟਰ ਲੱਗੀ ਹੈ ਚਾਲੀ ਫੁੱਟ ਤੇ, ਵਾਟਰ ਲੈਵਲ ਹੈਗਾ ਡੇਢ ਸੌ ਫੁੱਟ ਬੋਰ ਹੈਗਾ।
ਚਾਲੀ, ਡੇਢ ਸੌ ਫੁੱਟ। ਪਾਣੀ ਇੱਕ ਨੰਬਰ ਆ ਬਾਈ ਜਮਾ।
ਹਾਂਜੀ ਚਾ ਹਾਂਜੀ, ਬੜੀਆ ਮਿੱਠਾ ਪਾਣੀ ਹੈ, ਚਾਰ ਨੰਬਰ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਹੈ।
ਤੇ ਕਨੈਕਸ਼ਨ ਕਿੰਨੇ ਦਾ ਬਾਈ?
ਕਨੈਕਸ਼ਨ ਸੋਲਾਂ ਹਾਰਸ ਪਾਵਰ ਦਾ ਕਨੈਕਸ਼ਨ ਹੈ, ਟਰਾਂਸਮੀਟਰ ਦਸ ਤੱਕ।
ਤੇ ਰਾਜਸਥਾਨ ਦੇ ਵਿੱਚ ਜਿਹੜੀ ਟਿੱਬੇ ਦੀ ਖੇਤੀ ਕਰਦੇ ਆ ਬਾਈ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਕੀ ਰੇਟ ਰਹਿੰਦਾ ਇੱਥੇ, ਕਿੰਨਾ ਕੁ ਝਾੜ ਰਹਿੰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਹਿਮਾ ਸਿੱਤਾਂ ਬਾਈ?
ਵਧੀਆ ਜੀ।
ਕਿੰਨਾ ਬਾਈ ਏਰੀਆ ਆ ਜਿਹੜਾ ਟਿੱਬੇ ਵਾਲਾ ਆਪਾਂ ਦੇਖੀਏ ਤੁਹਾਡੇ ਕੋਲੇ?
ਆ ਪੱਚੀ ਵਿੱਘੇ ਹੈ ਵੀਰੇ।
ਪੱਚੀ ਵਿੱਘੇ ਤੇ ਤਿੰਨ ਫਸਲਾਂ ਬਾਈ ਐਤਕੀਂ ਇਹਦੇ ਚ?
ਹਾਂਜੀ ਹਾਂਜੀ, ਤਿੰਨ ਫਸਲਾਂ ਵਿੱਚ ਹੈ।
ਗਵਾਰਾ ਹੋ ਗਿਆ, ਬਾਜਰਾ ਹੋ ਗਿਆ ਤੇ ਨਰਮਾ ਹੋ ਗਿਆ, ਹਨਾ?
ਬਾਜਰਾ ਹੋ ਗਿਆ, ਨਰਮਾ ਹੋ ਗਿਆ। ਹਾਂਜੀ।
ਤੇ ਇਹਨੂੰ ਫਿਰ ਬਾਈ ਸਿੰਚਾਈ ਦਾ ਸਾਧਨ ਆ ਫੁਹਾਰਾ ਸਿਸਟਮ?
ਫੁਹਾਰਾ ਸਿੰਚਾਈ। ਹਾਂਜੀ।
ਠੀਕ ਆ। ਐਤਕੀਂ ਤਾਂ ਮੈਨੂੰ ਲੱਗਦਾ ਵੀ ਮੀਂਹ ਬਹੁਤ ਜ਼ਿਆਦਾ ਪੈ ਗਏ ਹੋਣਗੇ ਨਾ?
ਹਾਂ, ਪਹਿਲਾਂ ਹੁਣ ਤਾਂ ਮੀਂਹ ਬਹੁਤ ਹੈ, ਪਹਿਲਾਂ ਫੁਹਾਰੇ ਚੱਲਦੇ ਸੀ ਨਰਮੇ ਨੂੰ, ਤਾਂ ਹੁਣ ਤਾਂ ਮੀਂਹ ਬਥੇਰਾ ਹੈ, ਕੋਈ ਚੱਕਰ ਨਹੀਂ।
ਹੂੰ। ਠੀਕ ਹੈ, ਠੀਕ ਹੈ। ਗਵਾਰੇ ਦੀ ਫਸਲ ਬਾਈ ਕਿੰਨੇ ਟਾਈਮ ਚ ਜਿਹੜੀ ਤਿਆਰ ਹੋ ਜਾਂਦੀ ਆ ਪੱਕ ਕੇ?
ਗੁਆਰੇ ਦੀ ਫਸਲ ਨੱਬੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ।
ਨੱਬੇ ਦਿਨਾਂ ਚ। ਤੇ ਝਾੜ ਜੇ ਚੰਗਾ ਮੌਸਮ ਰਵੇ ਬਾਈ?
ਹਾਂਜੀ। ਚੰਗਾ ਮੌਸਮ ਰਹੇ ਤਾਂ ਤਿੰਨ ਕੁਇੰਟਲ ਵਿੱਘੇ ਤਾਂ ਨਿਕਲ ਜਾਂਦਾ ਹੈ ਬਿਰਾਨੀ ਗੁਆਰਾ ਬਿਨਾਂ ਪਾਣੀ।
ਜੀ ਜੀ। ਨੀਰਾ ਫਿਰ ਇੱਥੋਂ ਹੀ ਲੈ ਜਾਂਦੇ ਆ ਬਾਈ?
ਹਾਂਜੀ, ਨੀਰਾ ਇੱਥੋਂ ਲੈ ਜਾਂਦੇ।
ਨੀਰਾ, ਠੀਕ ਆ।
ਹਾਂਜੀ।
ਤੇ ਆਹ ਜਿਹੜਾ ਬਾਜਰਾ ਬਾਈ?
ਬਾਜਰਾ ਬਾਈ ਬਿਰਾਨੀ ਰੱਖੀਏ ਖਾਣ ਵਾਸਤੇ ਤਾਂ ਆਈ ਚਾਰ ਪੰਜ ਕੁਇੰਟਲ ਵਿੱਘੇ ਦਾ ਹੋ ਜਾਂਦਾ ਹੈ।
ਹੂੰ
ਪਾਣੀ ਪੂਣੀ ਲਾਏ ਤੇ ਸੱਤ ਸੱਤ ਅੱਠ ਕੁਇੰਟਲ ਵਿੱਘੇ ਨਿਕਲ ਜਾਂਦਾ।
ਹੂੰ। ਤੇ ਇਹਦਾ ਰੇਟ ਕੀ ਰਹਿੰਦਾ ਬਾਈ ਪਕਾਵੇਂ ਬਾਜਰੇ ਦਾ?
ਪੱਕਾ ਹੋਏ ਬਾਜਰੇ ਦਾ ਆਈ ਬਾਜ਼ਾਰ ਤੇ ਦੋ ਹਜ਼ਾਰ ਰੁਪਏ ਵਿਕਦਾ।
ਦੋ ਕੁ ਹਜ਼ਾਰ ਰੁਪਈਆ।
ਹਾਂਜੀ।
ਠੀਕ ਹੈ, ਠੀਕ ਆ। ਤੇ ਵੈਰਾਈਟੀ ਬਾਈ ਕਿਹੜੀ ਬੀਜਦੇ ਨਰਮੇ ਦੀ, ਇਹਦੀ ਬਾਜਰੇ ਦੀ?
ਨਰਮੇ ਬਾਜਰੇ ਦੀ ਨੰਦੀ ਵੈਰਾਈਟੀ ਹੈ।
ਨੰਦੀ, ਠੀਕ ਆ।
ਹਾਂਜੀ
ਤੇ ਜਿਹੜਾ ਆਪਾਂ ਦੇਖੀਏ ਵੀ ਆਪਣੇ ਨਰਮਾ ਬਾਈ, ਇਹ ਕਿਹੜੀ ਵੈਰਾਈਟੀ ਆ ਫਿਰ?
ਹਾਂਜੀ। ਆ ਛੰਤਰ ਬੀਜਿਆ ਹੈ।
ਛੰਤਰ ਸੱਤ ਸੌ ਛਿਹੱਤਰ।
ਹਾਂਜੀ ਹਾਂਜੀ, ਰਾਸੀ ਦਾ ਹੈਗਾ।
ਠੀਕ ਹੈ, ਠੀਕ ਆ। ਐਤਕੀਂ ਤਾਂ ਬਾਈ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਆ ਫਸਲ ਆ ਨਾ।
ਹਾਂਜੀ ਹਾਂਜੀ।
ਤੇ ਜੇ ਬਾਈ ਦੇਖੀਏ ਟਿੱਬੇ ਦਾ ਕੀ ਰੇਟ ਰਹਿੰਦਾ ਠੇਕੇ ਦਾ ਬਾਈ?
ਬਈ ਇੱਥੇ ਲਗਭਗ ਤਾਂ ਠੇਕੇ ਲੱਗਦੀ ਨੀ ਗੀ ਕਿ ਉਹ ਆਪ ਦੀ ਕਰਦੇ ਆ ਖੇਤੀ।
ਅੱਛਾ। ਹੂੰ।
ਜੇ ਲੱਗਦੀ ਹੋਵੇ ਤਾਂ ਇਹ ਆਈ ਕੋਈ ਅੱਠ ਹਜ਼ਾਰ ਰੁਪਇਆ ਵਿੱਘਾ ਰਹਿ ਜਾਂਦਾ।
ਅੱਠ ਹਜ਼ਾਰ ਰੁਪਏ ਵਿੱਘਾ।
ਹਾਂਜੀ।
ਤੁਸੀਂ ਆਪਦੀ ਜਿਹੜੀ ਖੇਤੀ ਉਹ ਖੁਦ ਹੀ ਕਰਦੇ ਆ?
ਹਾਂ, ਕਰਦੀ ਖੇਤੀ ਕਰੀ ਕਰਦੇ ਆਪਦੀ।
ਤੇ ਐਂ ਤਾਂ ਨਹੀਂ ਹੋਇਆ ਬਾਈ ਕਦੇ ਮੰਨ ਲਓ ਵੀ ਜ਼ਿਆਦਾ ਗਰਮੀ ਪੈਣ ਕਰਕੇ ਫਸਲ ਜਿਹੜੀ ਝਾੜ ਘਟਦਾ ਕਿ ਨਹੀਂ ਫਰਕ ਪੈਂਦਾ ਬਾਈ ਟਿੱਬੇ ਤੇ?
ਨਹੀਂ ਭਾਈ, ਫਰਕ ਤਾਂ ਪੈਂਦਾ ਹੀ ਆ, ਬਾਰਿਸ਼ ਨਾ ਹੋਵੇ ਤਾਂ ਬਾਜਰਾ ਵਗੈਰਾ ਗੁਆਰ ਨੂੰ ਫਸਲ ਘਟਦੀ ਹੈ।
ਹੂੰ
ਜਿੰਨੀ ਫਸਲ ਮੋਟਰ ਤੇ ਬੀਜੀ ਹੈ ਉਨੀ ਦਾ ਲਗਭਗ ਝਾੜ ਝੂੜ ਰਹਿ ਜਾਂਦਾ ਹੈ।
ਹੂੰ। ਫੁਹਾਰਾ ਸਿਸਟਮ ਤੇ ਬਾਈ ਕੋਈ ਸਬਸਿਡੀ ਵਗੈਰਾ ਵੀ ਹੈਗੀ ਆ ਕਿਸਾਨ ਭਰਾਵਾਂ ਨੂੰ?
ਫੁਹਾਰਾ ਸਿਸਟਮ 'ਤੇ ਸਬਸਿਡੀ ਹੈਗੀ ਫੁਹਾਰਾ ਨੂੰ।
ਹੂੰ
ਆਪਣੇ ਲਈ ਇਹ ਤਾਂ ਸਰਕਾਰ ਦਿੰਦੀ ਹੈ ਚਾਲੀ ਪਰਸੈਂਟ ਸਬਸਿਡੀ ਫੁਹਾਰਾ ਦੀ।
ਹੂੰ।
ਤੇ ਸਾਉਣੀ ਦੀਆਂ ਫਸਲਾਂ 'ਚ ਬਾਈ ਫਿਰ ਅ, ਟਿੱਬੇ ਤੇ ਜੇ ਦੇਖੀਏ ਆਪਾਂ ਕਿਹੜੀ ਕਿਹੜੀ ਖੇਤੀ ਕਰਦੇ ਆ ਸਾਉਣੀ ਦੀ?
ਸਾਉਣੀ 'ਚ ਸਰਸੋਂ ਤੇ ਕਣਕ।
ਸਰਸੋਂ ਤੇ ਕਣਕ।
ਹਾਂਜੀ।
ਛੋਲੇ ਵੀ ਬੀਜਦੇ ਆ ਬਾਈ?
ਚਣੇ ਨਹੀਂ ਹੁੰਦੇ ਫੁਹਾਰਾ 'ਚ, ਕਿਉਂਕਿ ਟਿਊਬਵੈੱਲ ਤੇ ਪਾਣੀ ਦੇ ਚਣੇ ਨਹੀਂ ਹੁੰਦੇ, ਫਲ ਨਹੀਂ ਫੜਦੇ।
ਅੱਛਾ, ਫੁਆਰੇ 'ਚ ਨੇ। ਹੂੰ।
ਐਵੇਂ ਵੱਧ ਤਾਂ ਬਥੇਰੇ ਜਾਂਦੇ ਆ, ਫਲ ਨਹੀਂ ਫੜਦੇ।
ਸਰੋਂ ਦੀ ਬਾਈ ਪੋਇਨਰ ਦੀ ਬੀ- ਸਰੋਂ ਪੋਇਨਰ ਦੀ ਬੀਜਦੇ ਹੋ?
ਪੋਇਨੀਅਰ ਦੇ ਬੀਜਦੇ ਆ, ਆ ਰਾਸੀ ਵਾਲਿਆਂ ਦੇ ਬੀਜ ਦਿੰਦੇ ਆ, ਦੋ ਤਿੰਨ ਵੈਰਾਈਟੀਆਂ ਬੀਜਦੇ ਆ, ਵਧੀਆ ਹੁੰਦੀ ਹੈ।
ਹੂੰ। ਤੇ ਕਣਕ ਦੀ?
ਕਣਕ ਦੀ ਤਾਂ ਆ ਚੌਦਾਂ ਸੌ ਬਿਆਸੀ, ਅਠਾਈ ਇਕਾਵਨ ਆ ਬੀਜਦੇ ਆ, ਲਗਭਗ ਚੌਦਾਂ ਸੌ ਬਿਆਸੀ ਬੀਜਦੇ ਆ। ਰੇਤਲੇ ਵਾਹਣ ਨੂੰ ਚੰਗੀ ਮੰਨਦੀ ਹੈ, ਨਾਲੇ ਖਾਣ ਨੂੰ ਵੀ ਚੰਗੀ ਹੁੰਦੀ ਹੈ।
ਟਿੱਬੇ ਤੇ ਹੋਣ ਕਰਕੇ ਬਾਈ ਕਣਕ ਕਿੰਨੇ ਪਾਣੀ ਲੈ ਜਾਂਦੇ ਆ? ਸਾਡੇ ਤਾਂ ਜਿਵੇਂ ਪੰਜਾਬ 'ਚ ਅਸੀਂ ਤਿੰਨ ਤੋਂ ਚਾਰ ਪਾਣੀ ਲਾਉਣੇ ਆ।
ਟਿੱਬੇ ਤੇ ਹੋ ਕੇ ਕਣਕ ਲਗਭਗ ਅੱਠ ਨੌ ਪਾਣੀ ਲੈ ਜਾਂਦੀ ਹੈ।
ਅੱਠ ਨੌ ਪਾਣੀ।
ਹਾਂਜੀ।
ਫੁਹਾਰੇ ਸਿਸਟਮ ਨਾਲ ਹੀ ਉਦੋਂ ਵੀ ਲਾਉਣੇ।
ਫੁਹਾਰੇ ਸਿਸਟਮ ਨਾਲ।
ਤੇ ਝਾੜ ਜੇ ਦੇਖੀਏ ਟਿੱਬੇ ਤੇ?
ਝਾੜ ਲਗਭਗ ਅੱਠ ਨੂੰ ਦਸ ਨੂੰ ਹੱਥ ਮਾਰ ਜਾਂਦੀ ਹੈ।
ਕੁਆਂਟਲ ਵਿੱਘੇ ਦਾ?
ਹਾਂਜੀ, ਵਿੱਘੇ ਦਾ ਅੱਠ ਤੋਂ ਘੱਟ ਨਹੀਂ ਰਹਿੰਦੀ।
ਠੀਕ ਹੈ, ਠੀਕ ਹੈ।
ਆਏ ਸਰੋਂ ਚਾਰ ਕੁਇੰਟਲ ਵਿੱਘੇ ਦੇ ਨਿਕਲਦੀ।
ਪਿਛਲੇ ਗੇੜੇ ਵੀ ਬਹੁਤ ਚੰਗੀ ਕਣਕ ਖੜੀ ਸੀ ਤੇ।
ਹੂੰ।